ਨੀ ਹੀ ਦੇਣ ਦੇ ਲੱਗੀ ਜਿੱਦਾਂ ਹੀ ਮੈਂ ਉੱਪਰ ਚਲ ਗਈ ਤੇ 1 ਘੰਟੇ ਬਾਅਦ ਨਾਲ ਦੀ ਕੋਈ ਸਟਾਫ ਵੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਂਦੀ ਦੇਖਿਆ ਇਹਨਾਂ ਦਾ ਹੱਥ ਨਹੀਂ ਕੰਮ ਕਰ ਰਿਹਾ ਜਦੋਂ ਉਹ ਟਾਈਮ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰਨਗੇ ਇਹਨਾਂ ਦੇ ਗਰੇਨ ਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋੜਤੀ ਆਂ ਹੌਂ ਲਗਾਈ ਇਹ ਕਿ ਮੇਰੇ ਤੇ ਦਰਦ ਹੋ ਰਹੀ ਆ ਆਪਰੇਸ਼ਨ ਕਿੰਨੇ ਕੀਤਾ ਆਪਰੇਸ਼ਨ ਇੱਕ ਸਟੋਨ ਦਾ ਹੀ ਤੇ ਇਹ ਨਹੀਂ ਵੱਡੀ ਗੱਲ ਕਿਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤਾਂ ਕਿਉਂ ਆ ਮੇਰਾ ਨਾਮ ਸ਼ਿਲਪਾ ਮੇਰੇ ਹਸਬੰਦ ਦਾ ਨਾਮ ਆਸ਼ੂਰਾ ਉਹਨਾਂ ਨੂੰ ਸਿਰ ਸਟੋਨ ਸੀਗੀ ਯੂਰਨ ਪਾਈਪ ਦੇ ਵਿੱਚ ਤੇ ਆਪਾਂ ਇੱਥੇ 7 ਦਿਨ ਤੋਂ ਐਡਮਿਟ ਕਰਾਇਆ ਹੋਇਆ ਉਹਨਾਂ ਦੇ ਇਨਫੈਕਸ਼ਨ ਬਹੁਤ ਜ਼ਿਆਦਾ ਹੀ ਕੱਲ੍ਹ ਰਾਤ ਇਹਨਾਂ ਨੇ ਹੱਡਾ ਅਪਡੇਟ ਕੀਤਾ 6 ਵਜੇ ਲੈ ਕੇ ਗਏ ਆ ਤੇ 10 ਵਜੇ ਆਪਰੇਸ਼ਨ ਕਰਕੇ نیچے ਆ ਗਿਆ ऑपरेशन ਤੋਂ ਬਾਅਦ ਇਹਨਾਂ ਨੂੰ ਹੋਸ਼ ਵੀ ਆਈਆਂ ਔਰ ਇਹਨਾਂ ਨੇ ਗੱਲ ਵੀ ਕੀਤੀ ਐ ਉਸ ਤੋਂ ਬਾਅਦ ਇਹਨਾਂ ਦੀ ਦਰਦ ਹੋਈ ਐ ਤੇ ਡਾਕਟਰ ਨੇ ਗੱਲ ਕੀਤੀ ਐ ਡਾਕਟਰ ਨੇ ਇੰਜੈਕਸ਼ਨ ਲਗਾਇਆ ਇਹਨਾਂ ਨੂੰ ਪੇਨ ਦਾ ਦੂਸਰਾ ਇਹਨਾਂ ਨੇ ਮੂੰਹ ਵਿੱਚ ਗੋਲੀ ਪਾਤੀ ਜਦੋਂ ਇਹਨਾਂ ਨੇ ਮੂੰਹ 'ਚ ਗੋਲੀ ਪਾਈ ਐ ਤੇ ਮਤਲਬ ਕਿ ਇਹਨਾਂ ਨੂੰ ਨੀਂਦ ਆਉਣ ਲੱਗੀ ਤੇ ਇਹ ਵੀ ਨੇ ਕਹਿੰਦੇ ਕਿ ਤੂੰ ਛਿਲਪਾ ਉੱਪਰ ਚੱਲ ਜਾ ਆਈਸੀਯੂ ਵਿੱਚ ਇਹ ਰੁਕਣ ਨਹੀਂ ਹੀ ਦੇਣ ਦੇ ਲੱਗੇ ਜਿੱਦਾਂ ਹੀ ਮੈਂ ਉੱਪਰ ਚੱਲ ਗਈ ਤੇ ਇੱਕ ਘੰਟੇ ਬਾਅਦ ਇਹਨਾਂ ਦੀ ਕੋਈ ਸਟਾਫ ਦੀ ਲੜਕੀ ਉੱਪਰ ਆਈ ਤੇ ਮੈਨੂੰ ਕਹਿੰਦੀ ਕਿ نیچے ਆਓ ਜਲਦੀ ਮੈਂ ਜਿੱਦਾਂ ਹੀ ਆਈ ਤੇ ਆਉਂਦੇ ਦੇਖਿਆ ਇਹਨਾਂ ਦਾ ਹਾਰਟ ਨਹੀਂ ਹੀ ਕੰਮ ਕਰੰਦਿਆ ਸਰ ਹਰ ਟਾਈਮ ਤੇ ਤੇ ਸਾਰੇ ਉਹਨਾਂ ਨੂੰ ਪ੍ਰੈਸ ਕਰੰਦੇ 2 ਹੋਵੇ ਤਾਂ ਲੈ ਕੇ ਸਰ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਕੋਈ ਹੋਸ਼ ਨਹੀਂ ਆਂਦੀ ਕੋਈ ਟ੍ਰੀਟਮੈਂਟ ਨਹੀਂ ਹੋਂਦਿਆ ਸਰ ਪਲੀਜ਼ ਇਹਨਾਂ ਦਾ ਕੁਝ ਕਰੋ ਯਾਰ ਕੀ ਕਿੱਲੇ ਕੀ ਹੋ ਗਿਆ ਇਹਨੂੰ ਉਹ ਕਹਿੰਦੇ ਕਿ ਇਹਨਾਂ ਦੇ ਫ੍ਰੇਂਚ ਕਲੋਟ ਬਣ ਗਿਆ ਵਾ ਕੋਈ ਕਹਿੰਦਾ ਕਿ ਇਹਨਾਂ ਦੀ ਬਾਜੂ ਹਿੱਲੀ ਆ ਇੱਕ ਬਾਜੂ ਤੇ ਇੱਕ ਲੈਗ ਹਿੱਲੀ ਆ ਤੇ ਆਸ਼ੂ ਨੇ ਜੋਰਦੀ ਆਵਾਜ਼ ਲਗਾਈ ਕਿ ਮੇਰੇ ਦਰਦ ਹੋ ਰਹੀ ਆ ਉਸ ਤੋਂ ਬਾਅਦ ਜਦ ਇਹਨਾਂ ਨੂੰ ਹੋਸ਼ ਹੀ ਨਹੀਂ ਕੋਈ ਆਈ ਡਾਕਟਰ ਕੀ ਕਹਿ ਰਹੇ ਸੀ ਡਾਕਟਰ ਕਹਿ ਰਹੇ ਆ ਕਿ ਇਹਨਾਂ ਨੂੰ ਨਿਊਰੋ ਹਸਪੀਟਲ ਵਿੱਚ ਲੈ ਕੇ ਚਲੇ ਜਾਓ ਅਸੀਂ ਸਿਰੇ ਦੇ ਕਹਿ ਰਹੇ ਆ ਕਿ ਤੁਸੀਂ ਇੱਥੇ ਇੱਥੇ ਡਾਕਟਰ ਬੁਲਾ ਦਿਓ ਸਾਨੂੰ ਇੱਥੇ ਟ੍ਰੀਟਮੈਂਟ ਕਰ ਦਿਓ ਕੋਈ ਪ੍ਰੇਡ ਕਰ ਡਾਕਟਰ ਨੇ ਕੀਤਾ ਸੀਗਾ ਬਾਪਾ ਨੂੰ ਆਇਆ ਕਿ ਬੱਬਲੇ ਨਹੀਂ ਇਹ ਤੇ ਬੱਬਲੇ ਪਰ ਕੋਈ ਨਹੀਂ ਆਇਆ ਮਨਜੀਤ ਬੱਬਲੇ ਕਿਹਾ ਹਾਂ ਹਾਂ ਜੀ ਜਿੰਨਾ ਦਾ ਹਸਪੀਟਲ ਆ ਬੱਬਲੇ ਮਨਜੀਤ ਮਨਜੀਤ ਬੱਬਲੇ ਕਿਹਾ ਮਨਜੀਤ ਬੱਬਲੇ ਕਿਹਾ ਹਾਂ ਜੀ ਹਾਂ ਜੀ ਗੱਲ ਉਹ ਨਹੀਂ ਆ অপারেশন ਕਿੰਨੇ ਕੀਤਾ অপারেশন ਇੱਕ ਸਟੋਨ ਦਾ ਹੀ ਤੇ ਇੰਨੀ ਵੱਡੀ ਗੱਲ ਕਿੱਦਾਂ ਬਣ ਗਈ ਉਹਨਾਂ ਦੀ ਜ਼ਿੰਦਗੀ ਜਾਨ ਤੇ ਬਣੀਆ ਹੋਸ਼ ਨਹੀਂ ਕਰ ਰਹੇ ਉਹ ਤੱਕ ਕਿਉਂ ਆ ਆ ਬਬਲੇ ਤੇ ਕੁੱਝ ਕਿ ਪਤਨੀ ਵਾਂਗ ਆਈ ਤੇ ਹੰਡੀ ਤੇ ਆਸ਼ੂ ਮਾ ਜਨ ਮੇਰਾ ਪੋਤੀ ਦਾਸ ਮਰ ਕੋ ਕੰਮ ਕਰਦਾ ਸੀ ਬਰਾਮਪੁਰ ਰੋਡ ਤੇ ਰਹਿੰਦਾ ਅੱਠ ਦਿਨ ਤੋਂ ਇੱਥੇ ਹੀ ਉਹ ਪੱਤਰੀ ਹੀ ਉਹਦੇ ਜੀ ਕੀ ਚੱਕਾ ਹਾਂਜੀ ਉਹਦਾ ਆਪਰੇਟ ਕੀਤਾ ਮੈਂ ਉਹਨੂੰ 11 ਵਜੇ ਰਾਤ ਮਿਲ ਕੇ ਗਿਆ ਬੜਾ ਵਧੀਆ ਕੁਛ ਨਹੀਂ ਵੀਡੀਓ ਕਾਲ ਕਰਾ ਗਿਆ ਆਪਣੇ ਬੱਚਿਆਂ ਨਾਲ ਦੀ ਤੇ ਮੇਰਾ ਪੁੱਤ ਬਾਦੋਂ ਕੀਤਾ ਸਾਗੀ ਮੇਰਾ ਪੁੱਤ ਕੀ ਗੱਲਾਂ ਆਤ ਆਣਾਂ ਨੇ ਜੀ ਉਹ ਰੈਕਸ਼ਨ ਕਰ ਗਿਆ ਜੀ ਤੇ ਇਹ ਇੱਥੇ ਜਿਹੜਾ ਦੇ ਸਟਾਫ ਨੇ ਲਾਇਆ ਜੀ ਤੇ ਮੇਰਾ ਪੂਰਾ ਦੁਨੀਆ ਤੋਂ ਚਲ ਗਿਆ ਜੀ ਹਾਂਜੀ ਕੁਛ ਨਹੀਂ ਕੀਤਾ ਜੀ। ਇਹ ਰਾਤ ਦਾ ਸਾਨੂੰ ਦਲਾਸਾ ਦੇ ਜਾਣ ਦੇ ਆ ਜੀ ਉੱਥੇ ਲੈ ਜਾਓ ਆਉਂ ਕਰ ਲੋ ਮਰੇ ਨੂੰ ਮੇਰੇ ਪੁੱਤ ਨੂੰ ਵੈਂਟੀਲੇਟਰ ਤੇ ਲਾਇਆ ਆਣਾ। ਮੈਂ ਆਖਾ ਤੁਸੀਂ ਸੱਦੋ ਜਿੰਨੇ ਮਰਜ਼ੀ ਪੈਸੇ ਲਓ ਮੇਰੇ ਕੋਲ ਤੇ ਡਾਕਟਰ ਸੱਦੋ ਤੇ ਮੇਰੇ ਪੁੱਤ ਦਾ ਇਲਾਜ ਕਰੋ। ਬੋਰਡ ਦੇ ਬਾਹਰ ਲਿਖ ਲੈਣਾ ਭਜੀ ਡਾਕਟਰ। ਹਾਂ ਸ਼ੁਕੂਤ ਸੀ ਜਾਇ ਇਹ ਆ ਦੇ ਕੋ ਕਰੀਪਨ ਪੰਜ ਦਿਨ ਚੱਲ ਆਇਆ ਸੀ ਜਾਇ ਜਦੋਂ ਆਇਆ ਸੀ ਜਾਇ ਇਹਨੂੰ ਬਹੁਤ ਜ਼ਿਆਦਾ ਹਾਈ ਇਨਫੈਕਸ਼ਨ ਸੀ। ਔਰ ਮੇਰੇ ਕੋ ਇਹ ਆ ਕੇ ਕਹਿ ਰਹੇ ਸੀ ਜੀ ਮੇਰਾ ਗੋਡੇ ਚ ਪਸਤਰੀ ਆ ਉਹਦਾ ਆਪਰੇਸ਼ਨ ਕਰ ਦੋ। ਉਹ ਉਹਨਾਂ ਚਾਹ ਰਹੇ ਆਪਰੇਸ਼ਨ ਨਹੀਂ ਕਰ ਸਕਦੇ ਜੇ ਉਹਨਾਂ ਚਾਹ ਰਾ ਕੋਈ ਇਨਫੈਕਸ਼ਨ ਦੇਖਣਾ ਹੋਏ ਉਹਨੂੰ ਪਹਿਲਾਂ ਇਨਫੈਕਸ਼ਨ ਦਾ ਇਲਾਜ ਕੀਤਾ ਗਿਆ ਉਸ ਤੋਂ ਬਾਅਦ ਮੇਰੇ ਯੂਰੋਲੋਜਿਸਟ ਨੇ ਆ ਕੇ ਉਹਦੀ ਸਰਜਰੀ ਕੀਤੀ ਹੈ ਸਰਜਰੀ ਜਿਹੜੀ ਆ ਬਹੁਤ ਵਧੀਆ ਗਈ ਹੈ ਸਰਜਰੀ ਦੇ ਵਿੱਚ ਕੋਈ ਕੰਪਲਿਕੀਕੇਸ਼ਨ ਨਹੀਂ ਉਸ ਤੋਂ ਬਾਅਦ 1.5 ਵਜੇ ਰਾਤੀਂ ਦਾ ਅੰਦਾਜ਼ਾ ਉਹਨਾਂ ਨੂੰ ਦੌਰਾ ਆਇਆ ਸੀਜ਼ਰ ਆਇਆ ਸੀਜ਼ਰ ਦੇ ਵਿੱਚ ਪੇਸ਼ੈਂਟ ਨੂੰ ਮੂੰਹ ਤੋਂ ਝੱਗਣੇ ਲਈ ਆਇਆ ਤੇ ਲੱਤਾਂ ਬਾਹਾਂ ਨਹੀਂ ਦੇਖਣਾ ਸਿਰ ਰਾਈਟ ਸਾਈਡ ਦੇ ਦੇਖਣਾ ਪਈ ਉਸ ਤੋਂ ਬਾਅਦ ਨਾਲ ਦੇ ਨਾਲ ਹੀ ਪੇਸ਼ੈਂਟ ਦੇ ਰਹਾ ਵਾ ਉਹ ਕਾਰਡਿਕ ਐਂਡ ਪਲਮਨਰੀ ਰੈਫਰਸ ਤੇ ਗਿਆ ਉਹ ਨਾਲ ਅਸੀਂ ਸੀਪੀਆਰ ਕਰਕੇ ਪੇਸ਼ੈਂਟ ਨੂੰ ਰਿਵਾਈਵ ਕਰਨੇ ਆ ਉਹਨੂੰ ਮੈਕਿਨੇਟਰ ਦੇ ਉੱਤੇ ਲਗਾ ਦਿੱਤਾ ਉਸ ਸਾਰੇ ਸਾਰੇ ਕੰਮ ਨੂੰ ساری ਟੀਮ ਸਾਰੇ ਨਾਟਾਟਸ ਮੈਡੀਕਲ ਸਟੱਫ ਸਾਰੇ ਜਾਣਿਆਵੇਂ ਰਲ ਕੇ ਟੀਮ ਵਰਕ ਕੀਤਾ ਉਸ ਤੋਂ ਬਾਅਦ ਸਾਨੂੰ ਇਹਦਾ ਜਿਹੜਾ ਡਾਇਗਨੋਸ ਬੰਦਾ ਸੀ ਉਹ ਹਦ ਰੰਗ ਦਾ ਹੀ ਟਿਕ ਰਿਹਾ ਸੀ ਤੁਹਾਨੂੰ ਆਪਰੇਸ਼ਨ ਨਾਲ ਇਹਦਾ ਕੋਈ ਲੈਣ ਦੇ ਨਹੀਂ ਸੀਗਾ ਉਹ ਹਦ ਰੰਗ ਦੇ ਇਲਾਜ ਕਰਕੇ ਅਸੀਂ ਪੇਸ਼ੈਂਟ ਨੂੰ ਸਫੀ ਕਰਾਈ ਸੀਟੀ ਵੀ ਰਾਤ ਨੂੰ ਅਸੀਂ ਚਾਰ ਡਾਕਟਰ ਨਾਲ ਗਏ ਫੇਰ ਸੀਟੀ ਕਰਾ ਕੇ ਲੈ ਕੇ ਆਏ ਐਂਬੂਲੈਂਸ ਦੇ ਵਿੱਚ ਤੁਰ ਜਾਪੇ ਉਹ ਸੀਟੀ ਤੋਂ ਇਹ ਗੱਲ ਕਲੀਅਰ ਹੁੰਦੀ ਆ ਕਿ ਉਹਨੂੰ ਹੱਦ ਰੰਗ ਦਾ ਦੌਰਾ ਆ ਉਹਦੇ ਘਰ ਦੇ ਨੂੰ ਦੱਸਿਆ ਗਿਆ ਕਿ ਹਾਂ ਭਾਈ ਇਹਨੂੰ ਹੱਦ ਰੰਗ ਦਾ ਦੌਰਾ ਆ ਇਹਨੂੰ ਕਿਤੇ ਨਿਊਰੋਲੋਜੀਕਲ ਸੈਂਟਰ ਦੇ ਉੱਤੇ ਲੈ ਕੇ ਜਾਇਆ ਜਾਏ ਪਰ ਉਹ ਲਗਾਤਾਰ ਇਸ ਸੀਟੀ ਨੂੰ ਰਿਫਿਊਜ਼ ਕਰ ਰਹੇ ਆ ਰਾਤ ਦੇ ਘਾਰੇ ਕਰੀਬਨ 1.5 ਸਾਢੇ ਤੇ 3:30 ਵਜੇ ਤੁਰਤੀ ਚਾਰ ਰਹੇ ਆ ਕਿ ਅਸੀਂ ਕਿਤੇ ਨਹੀਂ ਹੋਰ ਲੈ ਕੇ ਜਾਣਾ ਸਾਡਾ ਪੇਸ਼ੈਂਟ ਜਾਂ ਇਥੋਂ ਜਿੰਦਾ ਜਾਊ ਜਾਂ ਮਰਿਆ ਜਾਊ ਇਹ ਬਹੁਤ ਐਜ਼ এ ਪਬਲਿਕ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਇਹ ਜਿੰਦਾ ਜਿਉਂਦਾ ਜ ਮਰਿਆ ਜਿਉ ਇਹ ਮੈਨੂੰ ਨਹੀਂ ਹজম ਹੋਣੀ ਗੱਲ ਡਾਕਟਰ ਨੇ ਆਪਣਾ ਕੰਮ ਕੀਤਾ ਡਾਕਟਰ ਦਾ ਕੰਮ ਹੈ ਕਿ ਇੱਕ ਪਾਸੇ ਤੇ ਡਾਕਟਰ ਨੂੰ ਆਪਾਂ ਰੱਬ ਕਹਿੰਦੇ ਆ ਇੱਕ ਪਾਸੇ ਅਸੀਂ ਡਾਕਟਰ ਨੂੰ ਕਹਿੰਦੇ ਕਿ ਹਾਂ ਇਥੇ ਜ ਜਿੰਦਾ ਜਿਉਂਦਾ ਜ ਮਰਿਆ ਜਿਉ ਇਸ ਚੀਜ਼ ਨੂੰ ਆਪਾਂ ਹੁਣ ਸਾਰੇ ਜਣੇ ਇਕੱਠੇ ਹੋ ਕੇ ਸਾਰੇ ਮੇਰੇ ਪ੍ਰੈਸ ਨਹੀਂ ਜਾਂਦੇ ਮੇਰੇ ਨਾਲ ਉੱਥੇ ਵੇਖਦੇ ਆਪਾਂ ਪੇਸ਼ੈਂਟ ਜਿੰਦਾ ਜਿੰਦੇ ਪੇਸ਼ੈਂਟ ਨੂੰ ਤੁਸੀਂ ਮਰਿਆ ਕਹੀ ਜਾਂਦੇ ਹੋ ਔਰ ਉਸ ਤੋਂ ਬਾਅਦ ਵਿੱਚ ਤੁਸੀਂ ਕਹਿੰਦੇ ਹੋ ਕਿ ਅਸੀਂ ਯੂਨੀਅਨ ਵਾਲਿਆਂ ਇਹ ਹੈ ਉਹ ਹੈ ਬਹੁਤ ਗਲਤ ਗੱਲ ਹੈ ਇਸ ਸਮਾਜ ਦੇ ਵਿੱਚ ਮਾੜਾ ਮਾੜੇ ਹਮਸਾ ਦੇ ਲਿਆ ਇਹਨਾਂ ਨੂੰ ਲੋੜ ਕੀਤਾ ਜਾਂਦਾ ਸਰ ਨਿਊਰੋਸਰਜਨ ਆਪ ਕੋ ਨਹੀਂ ਗਿਆ ਕਿ ਨਿਊਰੋਸਰਜਨ ਸਾਡੇ ਵਿਜ਼ਿਟ ਦੇ ਉੱਤੇ ਆਂਦੇ ਨਿਊਰੋਸਰਜਨ ਨਾਲ ਟੈਲੀਫੋਨਿਕਲੀ ਕੰਸਲਟੇਸ਼ਨ ਰੱਖੀ ਕਰ ਲਈ ਸੀ ਉਹਨਾਂ ਨੇ ਕਿਹਾ ਸੀ ਕਿ ਨਿਊਰੋਸਾਇੰਟਿਸਟ ਦੇ ਵਿੱਚ ਦੱਸਾ ਉਹਨਾਂ ਦਾ ਕਹਿਣਾ ਵਾ ਕਿ ਰਾਤ ਨੂੰ ਡਾਕਟਰਾਂ ਨੇ ਕਹਤਾ ਜੀ ਹਨੂ ਕਿ ਸੈਕਸ਼ਨ ਦਾ ਡੈੱਟ ਵਾ ਹੁਣ ਇਹ ਸਿਰਫ ਆਪਣੀ ਖਾਸੀ ਕਰਾਉਣ ਵਾਸਤੇ ਕਹਿੰਦੇ ਕਿ ਉੱਥੇ ਲੈ ਜਾਓ ਇਹ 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 ਬਾਰ-ਬਾਰ ਪੇਸ਼ੈਂਟ ਨੂੰ ਕਹਿੰਦੇ ਨੇ ਵੀ ਜਦੋਂ ਵੀ ਕੋਈ ਕਰਦੇ ਟ੍ਰੀਟਮੈਂਟ ਤੇ ਸਾਈਨ ਕਰੋ ਸਾਈਨ ਕਰੋ ਇਹ ਵੀ ਸਾਈਨ ਕਰਕੇ ਆਪਣੀ ਜ਼ਿੰਮੇਵਾਰੀ ਲੈ ਜਾਣ ਖੜੇ ਜਿੰਦਾ ਵਾ ਦੇਖੋ ਸਰ ਪੇਸ਼ੈਂਟ ਡੈੱਡ ਵਾ ਕੇ ਜਿੰਦਾ ਵਾ ਆਪਾਂ ਸਾਰੇ ਪੜੇ ਲਿਖੇ ਆ ਉਥੇ ਮੋਨੀਟਰ ਲੱਗਿਆ ਹੈ ਵੈਂਟੀਲੇਟਰ ਲੱਗਿਆ ਆਪਾਂ ਇਹਨੂੰ ਵੇਖ ਸਕਦੇ ਆ ਆਪਾਂ ਕੋਈ ਲੁਕਾ ਕੇ ਥੋੜੀ ਰੱਖ ਲੈ ਇੱਕ ਡੈੱਡ ਪੇਸ਼ੈਂਟ ਨੂੰ ਕਿੱਦਾਂ ਮੈਂ ਰੱਖ ਸਕਦਾ ਇਹ ਤਾਂ ਤੁਸੀਂ ਉਹਨਾਂ ਦਾ ਵਰਸ਼ਨ ਆ ਤੁਸੀਂ ਟੈਕਨੀਕਲ ਬੰਦੇ ਹੋ ਤੁਸੀਂ ਪੜੇ ਲਿਖੇ ਬੰਦੇ ਹੋ ਪ੍ਰੈਸ ਵਾਲੇ ਬੰਦੇ ਹੋ ਤੁਸੀਂ ਮੋਨੀਟਰ ਦੇ ਹੋ ਤੇ ਪੜਨਾ ਜਾਣਦੇ ਹੋ ਕਿ ਹਾਂ ਇੱਥੇ ਹਾਰਟ ਰੇਟ ਆ ਰਿਹਾ ਇੱਥੇ ਬੀਪੀ ਆ ਰਿਹਾ ਕਿ ਨਹੀਂ ਔਰ ਸੈਚੂਰੇਸ਼ਨ ਆ ਰਹੀ ਹੈ ਕਿ ਨਹੀਂ ਇਹ ਚੀਜ਼ਾਂ ਤੇ ਆਪਾਂ ਮਾਨੀਟਰ ਤੇ ਹੁੰਦੇ ਜਾ ਕੇ ਦੇਖ ਲੈਣੇ ਬਿਲਕੁਲ ਚਲੋ ਜੀ ਹੁਣ ਪਰਿਵਾਰ ਨੂੰ ਕੀ ਕਿਹਾ ਗਿਆ ਬਿਲਕੁਲ ਪਰਿਵਾਰ ਨੂੰ ਮੇਰੀ ਕੋਈ ਇਤਜਾਹਰ ਨਹੀਂ ਕਿ ਮਰੀਜ਼ ਨੂੰ ਜੋ ਬਚਾਣਾ ਹੋਏ ਆਪਾਂ ਅਸੀਂ ਜ਼ਬਰਦਸਤੀ ਇੱਥੋਂ ਨਹੀਂ ਛੁੱਕ ਕੇ ਬਾਹਰ ਭੇਜ ਸਕਦੇ ਜਿੰਨਾ ਚਿਰ ਤੱਕ ਪਰਿਵਾਰ ਵਾਲੇ ਸਾਨੂੰ ਸਹਿਮਤ ਨਹੀਂ ਦਿੰਦੇ ਸਾਈਨ ਦਾ ਮਤਲਬ ਇਹ ਹੈ ਕਿ ਤੁਸੀਂ ਸਹਿਮਤ ਹੀ ਦਿੰਦੇ ਆ ਕਿ ਸਾਨੂੰ ਸ਼ਿਫਟ ਕੀਤਾ ਜਾਏ ਸ਼ਿਫਟ ਕਰਦਾ ਨਹੀਂ ਮੈਂ ਇੱਥੋਂ ਤੱਕ ਕਿਹਾ ਕਿ ਮੈਂ ਆਪਣੀ ਆਪਣਾ ਸੋਰ ਆਪਣਾ ਵੈਂਟੀਲੇਟਰ ਵਾਲੀ ਆਮਦਾ ਸਾਰੇ ਟਾਸ ਦੇ ਨਾਲ ਭੇਜਾਂਗਾ ਇਹ ਮੇਰੀ ਰਿਸਪੋਨਸਿਬਿਲਟੀ ਹੋਏਗੀ ਲੇਕਿਨ ਡਾਕਟਰਾਂ ਤੇ ਡਾਕਟਰੀ ਤਾਂ ਨੂੰ ਸਾਰਿਆਂ ਨੂੰ ਦੇਖ ਕੇ ਕਿੰਨੇ ਕ ਪਰਸੈਂਟ ਜਾਸਾ ਲਾਦੇ ਜੇ ਉਹ ਤੁਹਾਨੂੰ ਪ੍ਰਕਰਤਾ ਜਾਈ ਤੋਂ ਬਾਸਾ ਇਹ ਇਹ ਯੂ ਕਾਟ ਸੇ ਡਾਕਟਰ ਡਾਕਟਰ ਹੀ ਹੁੰਦਾ ਰੱਬ ਨਹੀਂ ਹੁੰਦਾ ਇਹਦੇ ਵਿੱਚ ਬਾਬੇ ਨਾਨਕ ਨੇ ਕਿਹਾ ਕਿ ਮੈਨੂੰ ਆਪਣੇ ਅਗਲੇ ਸਾਹ ਦਾ ਨਹੀਂ ਪਤਾ ਉਹ ਐਡੇ ਵੱਡੇ ਸੰਤ ਨੇ ਕਹਿਤਾ ਤੇ ਤੁਸੀਂ ਇਹ ਗੱਲ ਪੁੱਛਣੀ ਜਾਂ ਦੱਸਣੀ ਹੈ ਹੀ ਗੱਲ